ਕਹਾ।
ਤੋ ਕਹਿਣ ਲੱਗੇ ਕਿ ਜੀਵਨ ਜੋ ਪਾਲੈ ਜਹ ਕਾ, ਉਹੀ ਸਾਰਿਆਂ ਨੂੰ ਪਾਲਦਾ ਪਿਆ, ਜੀਵਨ ਦੀ ਦਾਤ ਦੇ ਰਿਹਾ ਹੈ।
ਇਮ ਸੁਣ ਕੰਨਿਆ ਸਭ ਹੀ ਕਹੈ।
ਤੋ ਇਹ ਜਿਹੜੀਆਂ ਜਦੋਂ ਇਸ ਰਜਨੀ ਦੀਆਂ ਗੱਲਾਂ ਇਹਨਾਂ ਕੁੜੀਆਂ ਨੇ ਸੁਣੀਆਂ ਨੇ, ਭੈਣਾਂ ਨੇ ਸੁਣੀਆਂ ਨੇ, ਤੇ ਉਹ ਸਾਰੀਆਂ ਇਕੱਠੀਆਂ ਹੋ ਕੇ ਇਸ ਤਰ੍ਹਾਂ ਆਖਣ ਲੱਗੀਆਂ ਹਨ।
ਹਮ ਕੋ ਪਿਤ ਪ੍ਰਤਪਾਲਤ ਰਹੈ।
ਕਹਿਣ ਲੱਗੇ ਤੈਨੂੰ ਨਹੀਂ ਪਤਾ ਵੀ ਅਸੀਂ ਪਿਤਾ ਦਾ ਦਿੱਤਾ ਖਾਂਦੀਆਂ ਆ, ਸਾਡਾ ਪਿਤਾ ਸਾਨੂੰ ਪਾਲਦਾ ਪਿਆ ਹੈ।
ਨਹਿ ਦੇਖਿਓ ਦੇਤੋ ਕਿਤ ਰਾਮ।
ਕਹਿਣ ਲੱਗੇ ਅਸੀਂ ਤੇ ਅੱਜ ਤਾਈਂ ਰੱਬ ਵੇਖਿਆ ਨਹੀਂ ਹੈ ਵੀ ਰੱਬ ਸਾਡੇ ਘਰ ਆਇਆ ਹੋਵੇ, ਜੇ ਸਾਨੂੰ ਉਹਨੇ ਕੁਝ ਦਿੱਤਾ ਹੋਵੇ।
ਦਿਓ ਜਾਏ ਕਿਸ ਕੇ ਕਬ ਧਾਮ।
ਤੇ ਕਹਿਣ ਲੱਗੇ ਪਿੰਡ ਦੇ ਵਿੱਚ ਵੀ ਨਹੀਂ ਅਸੀਂ ਕਦੀ ਸੁਣਿਆ ਹੈਗਾ ਵੀ ਉਹ ਫਲਾਣੇ ਦੇ ਘਰ ਆਇਆ ਰੱਬ ਤੇ ਫਿਰ ਦੇ ਕੇ ਗਿਆ ਹੈ।
ਅੰਨ ਵਸਤਰ ਸਭ ਕਰਕੇ ਤਿਆਰ।
ਤੋ ਕਹਿਣ ਲੱਗੇ ਕਿ ਵੇਖੋ ਉਹ ਵੀ ਜਾਂ ਇਹ ਸੁਣਿਆ ਹੋਵੇ ਕਿਸੇ ਨੂੰ ਉਹਨੇ ਕੱਪੜੇ ਸਲਵਾ ਕੇ ਦਿੱਤੇ ਨੇ ਜਾਂ ਕਿਸੇ ਨੂੰ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਦਿੱਤਾ ਹੈ।
ਕਿਸ ਕੋ ਕੌਣ ਦੇਤ ਕਿਸ ਬਾਰ।
ਕੋਈ ਇੱਥੇ ਕਿਸੇ ਨੂੰ ਕਿਹੜੇ ਕਿਸ ਦੇ ਦਰਵਾਜ਼ੇ ਦੇ ਉੱਤੇ ਜਾ ਕੇ ਦੇ ਰਿਹਾ ਹੈ।
ਇਮ ਸੁਣ ਕੈ ਕੰਨਿਆ ਲਰ ਪਰੀ।
ਇਹ ਸੁਣ ਕੇ ਨਾ ਜੀ ਰਜਨੀ ਥੋੜ੍ਹੀ ਗੁੱਸੇ ਹੋ ਗਈ। ਕਹਿਣ ਲੱਗੀ ਤੁਸੀਂ ਸੰਸਾਰਕ ਤੌਰ ਦੇ ਉੱਤੇ ਵੇਖਦੇ ਹੋ, ਪਰ ਮੇਰਾ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦਾ ਹੈ ਵੀ ਜਿਨ ਕਰਤੈ ਕਰਨਾ ਕੀਆ ਚਿੰਤਾ ਫਿਕਰ ਤਾ, ਜਿਸ ਵਾਹਿਗੁਰੂ ਨੇ ਇਹ ਸਭ ਕੁਝ ਪੈਦਾ ਕੀਤਾ ਚਿੰਤਾ ਵੀ ਉਹੀ ਕਰ ਰਿਹਾ ਹੈ।
ਜਾਏ ਪਿਤਾ ਕੇ ਢਿੱਗ ਸੁਧ ਕਰੀ।
ਹੁਣ ਇਹ ਕੁੜੀਆਂ ਨਾ ਜਾ ਕੇ ਆਪਣੇ ਪਿਤਾ ਨੂੰ ਰਜਨੀ ਦੀ ਸਾਰੀ ਗੱਲ ਉਹਨਾਂ ਨੇ ਨਾ ਜੀ ਜਾ ਕੇ ਦੱਸ ਦਿੱਤੀ ਹੈ।
ਹਮ ਸਭ ਕਹੈ ਪਿਤਾ ਤੇ ਖਾਵਤ।
ਹਾਂ, ਕਹਿਣ ਲੱਗੇ ਪਿਤਾ ਜੀ ਵੀ ਅਸੀਂ ਤੇ ਰਜਨੀ ਨੂੰ ਇਹ ਗੱਲ ਕਹੀ ਹੈ ਵੀ ਅਸੀਂ ਪਿਤਾ ਦਾ ਦਿੱਤਾ ਖਾਂਦੀਆਂ ਹਾਂ,
ਏ ਕੁਛ ਬਾਤ ਅਪਰ ਬਿਦਤਾਵਤ।
ਪਰ ਕਹਿਣ ਲੱਗੇ ਰਜਨੀ ਹੋਰ ਹੀ ਹੋਰ ਗੱਲਾਂ ਕਰਦੀ, ਉਹ ਕਹਿੰਦੀ ਨਹੀਂ ਸਾਰਿਆਂ ਨੂੰ ਦੇਣ ਵਾਲਾ ਰੱਬ ਹੈ,
ਜੋ ਪ੍ਰਤਪਾਰੈ ਦੇਤ ਹਮੇਸ਼।
ਜੋ ਸਾਰਿਆਂ ਨੂੰ ਪ੍ਰਤਪਾਲਦਾ ਪਿਆ, ਸਾਰਿਆਂ ਨੂੰ ਦਾਤਾਂ ਦਿੰਦਾ ਹੈ।
ਲਘੂ ਧਨ ਤੇ ਜਿਨ ਕੀਨ ਵਿਸ਼ੇਸ਼।
ਜਿੰਨੇ ਛੋਟੇ ਜੇ ਤਨ ਤੋਂ ਕਿੱਡਾ ਉਹਨੇ ਸਾਧ ਸੰਗਤ ਜੀ ਕਹਿ ਲਓ ਪਸਾਰਾ ਪਸਾਰਿਆ ਹੋਇਆ ਹੈ।
ਸੁਖ ਸੋ ਸਭ ਆਹਾਰ ਹਮ ਕਰਹੀ।
ਤੋ ਕਹਿਣ ਲੱਗੇ ਕਿ ਵੇਖੋ ਪਿਤਾ ਜੀ, ਅੱਜ ਤੱਕ ਜੋ ਸਾਨੂੰ ਸਮਝ ਲੱਗੀ ਨਿੱਕੇ ਹੁੰਦਿਆਂ ਤੋਂ, ਛੋਟੇ ਹੁੰਦਿਆਂ ਤੋਂ, ਵੀ ਸਾਨੂੰ ਖਾਣ ਨੂੰ ਵੀ ਤੁਸੀਂ ਦੇ ਰਹੇ ਹੋ, ਪਾਣ ਨੂੰ ਵੀ ਤੁਸੀਂ ਦੇ ਰਹੇ ਹੋ,
ਕਿਸੋ ਬਾਤ ਕੀ ਚਿੰਤ ਨ ਧਰਈ।
ਸਾਨੂੰ ਕਿਸੇ ਤੁਹਾਡੇ ਸਿਰ ਦੇ ਉੱਤੇ ਸਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਹੈ।
ਏ ਨੈ ਮਾਨੈ ਮਤ ਕੀਏ ਨਿਆਰੋ।
ਪਰ ਇਹ ਕੁੜੀ ਸਾਡੀ ਗੱਲ ਨਹੀਂ ਮੰਨਦੀ, ਇਹ ਆਪਦੀ ਵੱਖਰੀ ਮੱਤ ਸਾਨੂੰ ਥੋਪਦੀ ਹੈ।
ਹਮ ਸਭ ਕਹੈ ਕੀਨਸ ਨਿਰਧਾਰੋ।
ਤੋ ਕਹਿਣ ਲੱਗੇ ਵੀ ਅਸੀਂ ਤੇ ਇਹ ਚਿੱਤ ਦੇ ਵਿੱਚ ਆਪਣੇ ਇਹ ਤੱਤ ਕੱਢਿਆ ਹੈ।
ਸੁਣਤ ਨਿਰਪਤ ਪਿਤ ਮੂਰਖ ਰੋਸਾ।
ਤੇ ਉਹ ਕਹਿਣ ਲੱਗੇ ਕਿ ਇਹ ਜਿਹੜਾ ਸਾਧ ਸੰਗਤ ਜੀ ਦੁਨੀ ਚੰਦ ਹੈ ਨਾ ਜੀ, ਇਹ ਮਨ ਦੇ ਵਿੱਚ ਆਪਣੀਆਂ ਲੜਕੀਆਂ ਦੀ ਗੱਲ ਸੁਣ ਕੇ ਤੇ ਬੜਾ ਕ੍ਰੋਧਵਾਨ ਹੋਇਆ ਹੈ।
ਨਹਿ ਈਸ਼ਰ ਕੋ ਲਖਿਓ ਭਰੋਸਾ।
ਜਿੰਦਾ ਕੋਈ ਰੱਬ ਦੇ ਉੱਤੇ ਭੋਰਾ ਜਿੰਨਾ ਵੀ ਭਰੋਸਾ ਨਹੀਂ ਹੈ,
ਆਪਣੇ ਰਾਜ ਮਾਨ ਮਹਿ ਫੂਲਾ।
ਜੋ ਆਪਣੇ ਰਾਜ ਭਾਗ ਦੇ ਮਾਨ ਦੇ ਵਿੱਚ ਫੁੱਲਿਆ ਹੋਇਆ ਹੈ।
ਪ੍ਰਭ ਪ੍ਰਤੀਕੂਲ ਭਏ ਤੇ ਭੂਲਾ।
ਤੇ ਸਾਧ ਸੰਗਤ ਜੀ ਰੱਬ ਤੋਂ ਇਹ ਵਿਰੁੱਧ ਹੋ ਕੇ ਸਭ ਕੁਝ ਭੁੱਲ ਚੁੱਕਾ ਹੈ।
ਸਭ ਕੰਨਿਆ ਨਿਜ ਨਿਕਟ ਹਕਾਰੀ।
ਤੋ ਫਿਰ ਇਹਨੇ ਕੀ ਕੀਤਾ ਵੀ ਸਾਰੀਆਂ ਆਪਣੀਆਂ ਲੜਕੀਆਂ ਨੂੰ ਆਪਣੇ ਕੋਲ ਸੱਦਿਆ ਹੈ।
ਆਸੈ ਸਮਝਣ ਇੱਛਾ ਧਾਰੀ।
ਹੁਣ ਇਹ ਚਾਹੁੰਦਾ ਵੀ ਮੈਂ ਵੀ ਸੁਣਾ ਵੀ ਮੈਂ ਦਾਤਾ ਆ ਕਿ ਪਰਮਾ ਰੱਬ ਦਾਤਾ ਹੈ।
ਪ੍ਰਥਕ ਪ੍ਰਥਕ ਤਿਨ ਬੂਝਣ ਲਾਗਾ।
ਹੌਲੀ ਹੌਲੀ ਆਪਣੀਆਂ ਇਹ ਪੰਜੇ ਧੀਆਂ ਨੂੰ ਵੱਖਰੋ ਵੱਖ ਪੁੱਛਣ ਲੱਗਾ ਹੈ।
ਕਹੋ ਤੂੰ ਕਿਸ ਕਉ ਭੁਗਤਹਿ ਭਾਗਾ।
ਹਾਂ, ਵੱਡੀ ਨੂੰ ਕਹਿੰਦਾ, ਕਹਿਣ ਲੱਗੇ ਬੇਟੇ ਤੂੰ ਦੱਸ ਮੇਰੀ ਧੀ ਵੀ ਤੂੰ ਕਿੰਦੇ ਭਾਗਾਂ ਦਾ, ਤੂੰ ਤੂੰ ਕਿੰਦਾ ਦਿੱਤਾ ਖਾਂਦੀ ਹੈ।
ਸਭਨੇ ਕਹਿਓ ਪਿਤਾ ਹਮ ਤੇਰਾ।
ਹਾਂ, ਉਸ ਵੇਲੇ ਸਾਰੀਆਂ ਲੜਕੀਆਂ ਕਹਿੰਦੀਆਂ ਨੇ ਪਿਤਾ ਜੀ ਵੀ ਅਸੀਂ ਤੇ ਤੁਹਾਡਾ ਦਿੱਤਾ ਖਾਂਦੇ ਹਾਂ, ਤੁਸੀਂ ਨਿੱਕੇ ਹੁੰਦਿਆਂ ਤੋਂ ਲੈ ਕੇ ਹੁਣ ਤੱਕ ਸਾਡੀ ਹਰ ਇੱਕ ਲੋੜ ਨੂੰ ਪੂਰਿਆਂ ਕੀਤਾ ਹੈ।
ਖਾਵੈ ਪਹਿਰੇ ਦਰਬ ਘਣੇਰਾ।
ਮਹਾਰਾਜ ਕਹਿਣ ਲੱਗੇ ਪਿਤਾ ਜੀ ਤੇਰੇ ਸਿਰ ਦੇ ਉੱਤੇ ਖੁੱਲ੍ਹਾ ਧਨ ਖਰਚਦੀਆਂ ਆ। ਕਹਿਣ ਲੱਗੇ ਗਹਿਣੇ ਗੱਟੇ ਦਾ ਸਾਨੂੰ ਕੋਈ ਫਿਕਰ ਨਹੀਂ, ਕੱਪੜੇ ਲੱਤੇ ਦਾ ਸਾਨੂੰ ਕੋਈ ਫਿਕਰ ਨਹੀਂ, ਪ੍ਰਸ਼ਾਦੇ ਪਾਣੀ ਦਾ ਸਾਨੂੰ ਕੋਈ ਫਿਕਰ ਨਹੀਂ।
ਪ੍ਰਤਪਾਰਤ ਨਿਤ ਦੇਤ ਆਹਾਰਾ।
ਹਾਂ ਪਿਤਾ ਜੀ ਤੁਸੀਂ ਨਿਤਾ ਪ੍ਰਤੀ ਸਾਡੀ ਪ੍ਰਤਪਾਲਣਾ ਕਰਦੇ ਹੋ, ਸਾਡਾ ਖਿਆਲ ਰੱਖਦੇ ਹੋ।
ਹਮ ਸਭ ਭੁਗਤੈ ਭਾਗ ਤੁਹਾਰਾ।
ਅਸੀਂ ਤੇ ਪਿਤਾ ਜੀ ਤੇਰਾ ਦਿੱਤਾ ਖਾਂਦੀਆਂ, ਤੇਰੇ ਭਾਗਾਂ ਦਾ ਖਾਂਦੀਆਂ ਹਾਂ।
ਨਿਜ ਭਗਣੀ ਸਭ ਤੇ ਪਸਚਾਤੀ।
ਹੁਣ ਸਾਧ ਸੰਗਤ ਜੀ ਹੁਣ ਇਹ ਚਾਰੇ ਕੁੜੀਆਂ ਨੇ ਕਹਿ ਦਿੱਤਾ ਵੀ ਅਸੀਂ ਤੇਰਾ ਦਿੱਤਾ ਖਾਂਦੀਆਂ ਆ। ਇਹ ਜਿਹੜੀ ਵਿਚਾਰੀ ਸਾਰਿਆਂ ਤੋਂ ਨਿੱਕੀ ਭੈਣ ਹੈ ਨਾ ਇਹਨਾਂ ਦੀ, ਤੇ ਉਹਦੇ ਲਈ ਫਿਰ ਹੁਣ ਦੁਨੀ ਚੰਦ ਨੇ ਮੂੰਹ ਕੀਤਾ ਹੈ।
ਰਾਜ ਕੁਇਰ ਬੋਲੀ ਇਸ ਭਾਂਤੀ।
ਤੇ ਉਹ ਸਾਧ ਸੰਗਤ ਜੀ ਸਾਰਿਆਂ ਤੋਂ ਜਿਹੜੀ ਨਿੱਕੀ ਹੈ ਨਾ ਰਜਨੀ, ਉਹ ਫਿਰ ਆਪਣੇ ਸਾਧ ਸੰਗਤ ਜੀ ਪਿਤਾ ਦੀ ਇਹ ਬਾਣੀ ਸੁਣ ਕੇ ਨਾ ਤੇ ਇਸ ਤਰ੍ਹਾਂ ਬੋਲੀ ਹੈ।
ਹੇ ਪਿਤ ਭਾਗ ਏਕ ਕੋ ਦੂਆ।
ਹਾਂ, ਕਹਿਣ ਲੱਗੀ ਪਿਤਾ ਜੀ ਮੇਰੀ ਵੀ ਬੇਨਤੀ ਏ ਵੀ ਅਸੀਂ ਸਾਰੇ ਰੱਬ ਦਾ ਦਿੱਤਾ ਖਾਂਦੇ ਹਾਂ।
ਭੁਗਤ ਹੈ ਇਹ ਨਹੀਂ ਕਬ ਹੁਆ।
ਹਾਂ, ਕਹਿਣ ਲੱਗੇ ਵੀ ਇਹ ਨਹੀਂ ਵੀ ਇੱਕ ਦੇ ਭਾਗਾਂ ਦਾ ਸਾਰੇ ਖਾਂਦੇ ਹੋਣ, ਇੱਥੇ ਤੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇੱਥੇ ਤੇ ਜਿਹੋ ਜਿਹਾ ਕੋਈ ਬੀਜਦਾ ਪਿਆ ਉਹੋ ਜਿਹਾ ਵੱਢਦਾ ਪਿਆ ਹੈ।
ਨਿਜ ਨਿਜ ਭਾਗ ਅਧਿਕ ਅਰ ਘਾਟ।
ਤੋ ਕਹਿਣ ਲੱਗੇ ਕਿ ਸਾਰਿਆਂ ਦੇ ਭਾਗ ਭਾਗ ਜਿਹੜੇ ਨੇ, ਕਰਮ ਜਿਹੜੇ ਨੇ, ਆਪੋ ਆਪਣੇ ਹਨ।
ਭੋਗਤ ਜਗ ਮੈਂ ਰੰਕ ਸੁਰਾਟ।
ਤੋ ਕਹਿਣ ਲੱਗੇ ਰਾਜਾ ਵੀ ਆਪਣੇ ਭਾਗ ਭੋਗਦਾ ਹੈ, ਗਰੀਬ ਵੀ ਆਪਣੇ ਭਾਗ ਭੋਗਦਾ ਹੈ।
ਸੁਣ ਪਿਤ ਕ੍ਰੋਧ ਕਰਿਓ ਉਰ ਭਾਰੀ।
ਹੁਣ ਸਾਧ ਸੰਗਤ ਜੀ, ਪਿਤਾ ਨੂੰ ਇਹ ਗੱਲਾਂ ਸੁਣ ਕੇ ਬੜਾ ਕ੍ਰੋਧ ਆਇਆ ਹੈ।
ਸਭ ਕੇ ਸੁਣਤੇ ਗਿਰਾ ਉਚਾਰੀ।
ਹੁਣ ਇਹ ਰਾਜ ਭਾਗ ਇਹਦੇ ਜਿਹੜੇ ਸਾਧ ਸੰਗਤ ਜੀ ਕਹਿ ਲਓ ਅਹਿਲਕਾਰ ਨੇ ਲਾਗੇ ਬੈਠੇ ਨੇ, ਸਾਰਾ ਉਹ ਸੁਣਦੇ ਪਏ ਨੇ। ਜਦੋਂ ਇਹ ਸੋ ਛੋਟੇ ਦੀ ਗੱਲ ਸੁਣੀ ਹੈ ਨਾ ਇਸ ਰਾਜੇ ਦੁਨੀ ਚੰਦ ਨੇ,
ਅਮੁਕ ਰੰਕ ਹਮ ਜਾਤ ਮਝਾਰੀ।
ਤਾਂ ਕਹਿਣ ਲੱਗੇ ਕਿ ਇੱਕ ਫਲਾਣੀ ਕੋਈ ਬੰਦਾ ਹੈ ਸਾਡੀ ਜਾਤ ਦਾ ਜਿਹੜਾ ਬਿਲਕੁਲ ਕੰਗਲਾ ਹੈ।
ਤਿਸ ਤੇ ਪੁੱਤ ਤਿਸ ਕੇ ਪੁੱਤਰ ਕਸ਼ਟ ਤਨ ਭਾਰੀ।
ਤੋ ਕਹਿਣ ਲੱਗੇ ਵੀ ਉਸ ਦਾ ਇੱਕ ਪੁੱਤਰ ਹੈ ਤੇ ਉਹ ਜਿਹੜਾ ਉਹਦਾ ਪੁੱਤਰ ਹੈ ਨਾ, ਉਹਦੇ ਤਨ ਨੂੰ ਕੋਈ ਭੈੜਾ ਰੋਗ ਲੱਗਾ ਹੋਇਆ ਹੈ।
ਹਾਥ ਪਾਂਵ ਅੰਗੁਰੀ ਝਰ ਗਈ।
ਤੋ ਕਹਿਣ ਲੱਗੇ ਕੋਹੜ ਦੇ ਨਾਲ ਜਿੰਦੀਆਂ ਹੱਥ ਪੈਰ ਦੀਆਂ ਉਂਗਲਾਂ ਵੀ ਸਾਧ ਸੰਗਤ ਜੀ ਕਹਿ ਲਓ ਮਾਸ ਜਿਨ੍ਹਾਂ ਤੋਂ ਝੜ ਚੁੱਕਾ ਹੈ।
ਹਸ ਕੋ ਮੈਂ ਜਬ ਤੋਹਿ ਦੇ ਦਈ।
ਤੋ ਕਹਿਣ ਲੱਗਾ ਕਿ ਬੇਟਾ ਗੱਲ ਸੁਣ ਵੀ ਤੂੰ ਭਾਗਾਂ ਦੀ ਗੱਲ ਕਰਨੀ ਹੈ ਨਾ, ਤੇਰੇ ਭਾਗ ਮੈਂ ਇੱਕ ਮਿੰਟ ਦੇ ਵਿੱਚ ਬਦਲ ਸਕਣਾ ਆ। ਮੈਂ ਜੇ ਤੈਨੂੰ ਉਸ ਕੋਹੜੇ ਦੇ ਲੜ ਲਾ ਦਿਆਂ ਨਾ, ਤੈਨੂੰ ਕੰਗਲੇ ਪਿੰਗਲੇ ਦੇ ਨਾਲ ਲਾ ਦੇ ਤੇ ਲੜ ਲਾ ਦਿਆਂ,
ਆਪਨ ਭਾਗ ਤਬ ਭੁੰਚਣ ਕਰੀਐ।
ਹਾਂ ਫਿਰ ਤੈਨੂੰ ਪਤਾ ਲੱਗੇਗਾ ਵੀ ਭਾਗ ਕੀ ਹੁੰਦੇ ਹਨ।
ਨਰਕ ਸਮਾਨ ਕਸ਼ਟ ਕੋ ਭਰੀਐ।
ਫਿਰ ਤੈਨੂੰ ਜਿਸ ਦਿਨ ਨਰਕਾਂ ਵਰਗੀ ਜ਼ਿੰਦਗੀ ਬਿਤਾਣੀ ਪਈ ਨਾ ਧੀਏ ਮੇਰੀਏ, ਉਸ ਦਿਨ ਪਤਾ ਲੱਗੇਗਾ ਵੀ ਪਿਓ ਕੀ ਹੁੰਦਾ ਹੈ।
ਸੁਣ ਕੰਨਿਆ ਨੇ ਪਿਤ ਕੀ ਬਾਣੀ।
ਹੁਣ ਜਦੋਂ ਉਹਨੇ ਹੰਕਾਰ ਦੇ ਵਿੱਚ ਆਣ ਕੇ ਬਚਨ ਆਖੇ ਨੇ ਤੇ ਅੱਗੋਂ ਰਜਨੀ ਜਿਹੜੀ ਰੱਬ ਦੇ ਉੱਤੇ ਵਿਸ਼ਵਾਸ ਰੱਖਣ ਵਾਲੀ ਹੈ, ਉਹਨੇ ਫਿਰ ਮੋੜਵਾਂ ਇੱਕ ਉੱਤਰ ਦਿੱਤਾ ਹੈ।
ਸੋਈ ਸੀਸ ਧਰੀ ਮਨ ਮਾਨੀ।
ਹਾਂ, ਕਹਿਣ ਲੱਗੇ ਪਿਤਾ ਜੀ ਆਹ ਜਿਹੜੇ ਤੂੰ ਬੋਲ ਬੋਲਦਾ ਪਿਆ ਨਾ, ਇਹ ਵੀ ਅਸਲੀਅਤ ਦੇ ਵਿੱਚ ਤੇਰੇ ਨਹੀਂ ਹੈ, ਇਹ ਵੀ ਰੱਬ ਦੇ ਬੋਲ ਨੇ। ਕਹਿਣ ਲੱਗੇ ਵੀ ਜੇ ਮੇਰੇ ਭਾਗਾਂ ਦੇ ਵਿੱਚ ਉਹ ਕੰਗਲਾ ਕੋਹੜਾ ਲਿਖਿਆ ਹੋਇਆ ਹੈ ਨਾ, ਤੇ ਇਹ ਵੀ ਮੇਰੇ ਵੱਡੇ ਭਾਗ ਨੇ ਵੀ ਜੋ ਪਰਮੇਸ਼ਰ ਨੇ ਕੀਤਾ ਹੈ ਨਾ ਮੇਰੇ ਨਾਲ, ਉਹਨੇ ਚੰਗਾ ਹੀ ਕੀਤਾ ਹੈ। ਵੇਖੋ, ਜਿਹੜਾ ਰੱਬ ਦੇ ਉੱਤੇ ਵਿਸ਼ਵਾਸ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਰੱਬ ਦੇ ਉੱਤੇ ਵਿਸ਼ਵਾਸ ਰੱਖਣ ਵਾਲਾ ਰੱਬ ਵਰਗਾ ਹੀ ਹੁੰਦਾ ਹੈ ਜੀ। ਉਹਨੂੰ ਪਤਾ ਵੀ ਇਹ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ।
ਚੰਗੀ।
ਉਹ ਵੀ ਜੋ ਪਰਮਾਤਮਾ ਕਰਦਾ ਨਾ, ਜੋ ਤੁਧ ਭਾਵੈ ਸਭ ਭਲੀ ਗੱਲ। ਵੀ ਉਹ ਕਹਿੰਦਾ ਵੀ ਪਰਮਾਤਮਾ ਜੋ ਤੈਨੂੰ ਭਾਉਂਦਾ ਨਾ, ਉਹੀ ਗੱਲਬਾਤ ਚੰਗੀ ਹੈ। ਤੋ ਹੁਣ ਇਹ ਜਿਹੜੀ ਲੜਕੀ ਹੈ ਨਾ, ਕਹਿੰਦੀ ਪਿਤਾ ਜੀ ਵੀ ਜੇ ਵਾਹਿਗੁਰੂ ਜੀ ਨੇ ਮੇਰੇ ਭਾਗਾਂ ਦੇ ਵਿੱਚ ਉਹ ਕੰਗਲਾ ਕੋਹੜਾ ਲਿਖਿਆ ਤੇ ਮੇਰੇ ਆਪਣੇ ਭਾਗ ਹਨ।
ਤਿਸ ਕੀ ਮਾਤ ਸੋ ਵਰਜਤ ਰਹੀ।
ਹੁਣ ਸਾਧ ਸੰਗਤ ਜੀ, ਮਾਂ ਨੇ ਧੱਫਾ ਮਾਰਿਆ, ਕਹਿਣ ਲੱਗੀ ਕੁੜੀਏ ਤੂੰ ਪਾਗਲ ਹੋ ਗਈ, ਕਹਿ ਪਿਤਾ ਨੂੰ ਵੀ ਤੇਰਾ ਦਿੱਤਾ ਖਾਨੀ ਆ ਅਸੀਂ, ਮੈਂ ਤੇਰਾ ਦਿੱਤਾ ਖਾਨੀ ਆ। ਤੋ ਸਾਧ ਸੰਗਤ ਜੀ, ਜਦੋਂ ਇਸ ਤਰ੍ਹਾਂ ਮਾਤਾ ਨੇ ਥੋੜ੍ਹਾ ਜਿਹਾ ਗੁੱਸੇ ਹੋ ਕੇ ਆਖਿਆ ਹੈ,
ਤਉ ਪਿਤਾ ਨੇ ਰਿਸ ਕਰ ਕਹੀ।
ਤੇ ਉਸ ਵੇਲੇ ਪਰ ਰਜਨੀ ਨੇ ਅੱਗੋਂ ਸਾਧ ਸੰਗਤ ਜੀ ਕਹਿਣ ਲੱਗੀ, ਨਹੀਂ ਮਾਤਾ ਵੀ ਮੈਂ ਐਵੇਂ ਦੁਨੀਆ ਝੂਠੀ ਕਾਰਨ ਹੈ ਨਾ ਜੀ, ਵੀ ਦੁਨੀਆ ਝੂਠੀ ਦੁਨੀਆ ਦੇ ਕਾਰਨ ਕਿਉਂ ਸੱਚ ਤੋਂ ਸੱਚ ਨੂੰ ਲੁਕਾਵਾਂ। ਕਹਿਣ ਲੱਗੇ ਵੀ ਮੈਂ ਤੇ ਪ੍ਰਮਾਤਮਾ ਦਾ ਦਿੱਤਾ ਖਾਨੀ ਹਾਂ, ਪ੍ਰਮਾਤਮਾ ਮੇਰੇ ਭਾਗਾਂ ਦਾ ਇਹਨਾਂ ਨੂੰ ਦੇ ਰਿਹਾ, ਇਹ ਮੈਨੂੰ ਦੇ ਰਹੇ ਨੇ। ਤੋ ਜਦੋਂ ਜਦੋਂ ਇਹ ਗੱਲ ਸੁਣੀ ਨਾ, ਤੇ ਦੁਨੀ ਚੰਦ ਨੂੰ ਹੋਰ ਦੂਣਾ ਕ੍ਰੋਧ ਆਇਆ ਹੈ। ਉਹ ਫਿਰ ਬਹੁਤ ਭਾਰੀ ਕ੍ਰੋਧ ਦੇ ਵਿੱਚ ਆ ਕੇ
ਕਰਿਓ ਕੰਤ ਸੋ ਨਿਸਚੈ ਠਾਨਾ।
ਹੁਣ ਇਹਦੇ ਮਨ ਦੇ ਵਿੱਚ ਆ ਗਿਆ ਵੀ ਮੈਂ ਇਹ ਕੁੜੀ ਨੂੰ ਕੰਗਲੇ ਦੇ ਨਾਲ, ਕੋਹੜੇ ਦੇ ਨਾਲ, ਪਿੰਗਲੇ ਦੇ ਨਾਲ ਵਿਆਹ ਦੇਣਾ ਹੈ।
ਅਪਰ ਥਾਨ ਕੋ ਵਿਆਹੋ ਨ ਮਾਨਾ।
ਤੇ ਕਹਿਣ ਲੱਗੇ ਵੀ ਹੁਣ ਮਨ ਦੇ ਵਿੱਚ ਇਹ ਮੰਨ ਲਿਆ ਵੀ ਹੋਰ ਥਾਂ ਨਹੀਂ, ਉਸੇ ਕੋਹੜੇ ਦੇ ਨਾਲ, ਕੰਗਲੇ ਦੇ ਨਾਲ ਇਹਦਾ ਵਿਆਹ ਕਰਨਾ ਹੈ।
ਕਹਿਓ ਪ੍ਰਥਮ ਸੋਈ ਪਤ ਮੇਰਾ।
ਤੋ ਕਹਿਣ ਲੱਗੇ ਵੀ ਇਹ ਸਾਧ ਸੰਗਤ ਜੀ ਕਹਿੰਦੇ ਹਨ ਕਿ ਜਦੋਂ ਇਹਨੇ ਨਿਸ਼ਚਾ ਕੀਤਾ,
ਤਥਾ ਭਾਗ ਮੈਂ ਆਪਣੋ ਹੇਰਾ।
ਹਾਂ ਰਜਨੀ ਕਹਿਣ ਲੱਗੀ ਪਿਤਾ ਜੀ ਜੋ ਤੂੰ ਅੱਜ ਫੈਸਲਾ ਕਰ ਲਿਆ ਨਾ, ਤੇ ਫੈਸਲਾ ਕਹਿਣ ਲੱਗੇ ਇਹ ਰੱਬ ਦਾ ਫੈਸਲਾ ਹੈ। ਤੋ ਕਹਿਣ ਲੱਗੇ ਮੈਨੂੰ ਤੁਹਾਡਾ ਫੈਸਲਾ ਮਨਜ਼ੂਰ ਹੈ।
ਰਹੇ ਹਟਾਏ ਲੋਕ ਮਿਲ ਘਣੇ।
ਹਾਂ, ਹੁਣ ਦੁਨੀ ਚੰਦ ਨੂੰ ਵੀ ਲੋਕ ਸਮਝਾਉਂਦੇ ਨੇ, ਕਹਿਣ ਲੱਗੇ ਚਲੋ ਜੀ ਇਹ ਤੇ ਵਿਚਾਰੀ ਬਾਲੜੀ ਏ, ਇਹ ਤੇ ਵਿਚਾਰੀ ਨਾ ਸਮਝੇ, ਪਰ ਤੁਸੀਂ ਤੇ ਮਹਾਰਾਜ ਦਾਨੇ ਹੋ ਨਾ, ਪ੍ਰਧਾਨੇ ਹੋ, ਪਿੰਡ ਦੇ ਆਗੂ ਹੋ, ਇਲਾਕੇ ਦੇ ਆਗੂ ਹੋ, ਤੁਹਾਨੂੰ ਤੇ ਸਮਝ ਕਰ ਲੈਣੀ ਚਾਹੀਦੀ ਹੈ। ਨਾਲੇ ਫਿਰ ਇਹ ਕਿਹੜਾ ਕੋਈ ਬੇਗਾਨੀ ਥੋੜ੍ਹੇ, ਤੁਹਾਡੇ ਜਿਗਰ ਦਾ ਟੁਕੜਾ ਹੈ ਮਹਾਰਾਜ, ਵੀ ਕੋਈ ਤਰਸ ਕਰੋ ਕੁੜੀ ਦੇ ਉੱਤੇ। ਇਹ ਵਿਚਾਰੀ ਕ- ਕਿੱਥੇ ਕੰਗਲੇ ਦੇ ਨਾਲ ਲੱਗ ਕੇ, ਕੋਹੜੇ ਦੇ ਨਾਲ, ਕਹਿੰਦੇ ਜ਼ਿੰਦਗੀ ਨਰਕ ਬਣ ਜਾਣੀ, ਬੱਚਿਆਂ ਦਾ ਨਾਲ ਕਾਹਦਾ ਗੁੱਸਾ ਹੁੰਦਾ ਹੈ ਜੀ। ਹੁਣ ਲੋਕ ਸਮਝਾਉਂਦੇ ਨੇ ਪਰ ਦੁਨੀ ਚੰਦ ਨਹੀਂ ਸਮਝਦਾ।
ਕੁਸ਼ਟੀ ਸੰਗ ਕਸ਼ਟ ਬਹੁ ਭਣੇ।
ਹਾਂ, ਕਹਿਣ ਲੱਗਾ ਵੀ ਇਹ ਕੁੜੀ ਨੂੰ ਇਹਦਾ ਇਹਦੀ ਮੱਤ ਹੀ ਤਾਂ ਟਿਕਾਣੇ ਆਏਗੀ ਜਦੋਂ ਇਹ ਕੋਹੜੀ ਦੇ ਲੜ ਲੱਗ ਗਈ ਨਾ, ਜਦੋਂ ਇਹਦਾ ਜੀਵਨ ਨਰਕ ਬਣ ਗਿਆ, ਤੇ ਕਹਿਣ ਲੱਗੇ ਉਸ ਵੇਲੇ ਇਹਦੀ ਅਕਲ ਟਿਕਾਣੇ ਆਏਗੀ।
ਰਹੇ ਫੇਰ ਸੋ ਫਿਰੀ ਨਾ ਫੇਰੇ।
ਹੁਣ ਸਾਧ ਸੰਗਤ ਜੀ ਇਸ ਤਰ੍ਹਾਂ ਚਲੋ ਲੜਕੀ ਨੂੰ ਵੀ ਸਮਝਾਉਂਦੇ ਰਹੇ, ਨਾ ਲੜਕੀ ਮੰਨੀ ਨਾ ਪਿਤਾ ਮੰਨਿਆ।
ਫੇਰੇ ਫਿਰੀ ਸਾਥ ਤਿਸ ਕੇਰੇ।
ਹੁਣ ਸਾਧ ਸੰਗਤ ਜੀ ਚਲੋ ਕੁੱਲ ਮਿਲਾ ਕੇ ਕਹਿ ਲਈਏ ਵੀ ਰਜਨੀ ਦਾ ਵਿਆਹ ਦੁਨੀ ਚੰਦ ਨੇ ਇਸ ਕੰਗਲੇ ਕੋਹੜੀ ਨਾਲ ਕਰ ਦਿੱਤਾ ਹੈ।
ਨਹਿ ਦਾਇਜ ਕੋ ਨਿਪ ਨਹਿ ਦੀਨ।
ਤੇ ਇਸ ਰਾਜੇ ਨੇ ਨਾ ਦਿੱਤਾ ਵੀ ਕੱਖ ਨਹੀਂ ਹੈਗਾ, ਜਿਵੇਂ ਚਾਰ ਕਹਿ ਲਓ ਵੀ ਫੇਰੇ ਦੇ ਕੇ ਤੇ ਉਸੇ ਵੇਲੇ ਆਪਣੀ ਇਸ ਲੜਕੀ ਨੂੰ ਵਿਦਾ ਕਰ ਦਿੱਤਾ ਹੈ।
ਮਨ ਮੂਰਖ ਨੇ ਹਠ ਦ੍ਰਿੜ ਕੀਨਾ।
ਇਹ ਇਹਨੇ ਵੀ ਹਠ ਕਰ ਲਈ, ਜਿੱਦ ਕਰ ਲਈ ਵੀ ਮੈਂ ਕੁੜੀ ਨੂੰ ਦੇ ਕੇ ਨਹੀਂ ਕੁਛ ਤੋਰਨਾ।
ਕੰਨਿਆ ਮਨ ਪ੍ਰਭ ਭਾਵੀ ਮਾਨ।
ਹਾਂ, ਪਰ ਉਹ ਰੱਬ ਦੇ ਪਿਆਰ ਵਾਲੀ ਰਜਨੀ ਨੇ ਨਾ ਸਾਰਾ ਕੁਝ ਰੱਬ ਦੀ ਰਜ਼ਾ ਦੇ ਵਿੱਚ ਮੰਨ ਲਿਆ। ਕਹਿਣ ਲੱਗੀ, ਰੱਬ ਜੀ ਮੈਨੂੰ ਤੇਰੇ ਕੀਤੇ ਉੱਤੇ ਕੋਈ ਗਿਲਾ ਨਹੀਂ ਹੈਗਾ, ਜੋ ਤੂੰ ਕਰ ਰਿਹਾ ਠੀਕ ਕਰ ਰਿਹਾ, ਜੋ ਤੂੰ ਕੀਤਾ ਹੈ ਵਾਹ ਵਾਹ ਹੈ, ਜੋ ਤੂੰ ਕੀਤਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ ਵਾਹਿਗੁਰੂ ਜੀ, ਤੇਰਾ ਕੀਆ ਮੀਠਾ ਲਾਗੈ। ਇਸ ਤਰ੍ਹਾਂ ਰਜਨੀ ਕਹਿੰਦੀ ਵੀ ਵਾਹਿਗੁਰੂ ਜੀ ਤੇਰਾ ਭਾਣਾ ਮੈਨੂੰ ਮਿੱਠਾ ਲੱਗਦਾ ਹੈ ਜੀ।
ਸਮ ਈਸਰ ਕੇ ਸੇ ਪਤਿ ਜਾਨ।
ਹੁਣ ਸਾਧ ਸੰਗਤ ਜੀ ਇਹਨੇ ਰਜਨੀ ਨੇ ਆਪਣੇ ਭਾਗਾਂ ਨੂੰ ਜਾਣ ਕੇ ਨਾ ਜੀ ਵੀ ਤੇਰੇ ਭਾਗਾਂ ਦੇ ਵਿੱਚ ਇਹ ਲਿਖਿਆ, ਉਸ ਕੰਗਲੇ ਨੂੰ ਪਤੀ ਪਰਮੇਸ਼ਵਰ ਜਾਣ ਕੇ
ਸਦਨ ਸਾਸੁਰੇ ਦਾਰਿਦ ਮਹਾ।
ਤੇ ਕਹਿਣ ਲੱਗੇ ਜਦੋਂ ਸਾਧ ਸੰਗਤ ਜੀ ਇਹ ਲੈ ਕੇ ਗਏ ਨੇ ਜੀ ਇਹਨੂੰ ਆਪਣੇ ਸਹੁਰੇ ਘਰ ਲੈ ਕੇ ਗਏ ਨੇ ਵਿਆਹ ਕੇ, ਤੇ ਜਿੱਥੇ ਸਾਧ ਸੰਗਤ ਜੀ ਟੁੱਟੀ ਝੌਂਪੜੀ ਹੈ ਤੇ ਜਿੱਥੇ ਜਿਹੜੇ ਘਰ ਦੇ ਵਿੱਚ ਗਰੀਬੀ ਨੱਚਦੀ ਹੈ,
ਪਹਿਰਨ ਖਾਨ ਨਾ ਪ੍ਰਾਪਤ ਜਹਾਂ।
ਜਿੱਥੇ ਸਾਧ ਸੰਗਤ ਜੀ ਖਾਣ ਦੇ ਵੀ ਲਾਲੇ ਪਏ ਹੋਏ ਹਨ।
ਕੇਤਕ ਦਿਨ ਭੁਖ ਦੁਖ ਭੁਖ ਕੋ ਸਹਿਓ।
ਇਸ ਤਰ੍ਹਾਂ ਸਾਧ ਸੰਗਤ ਜੀ ਕੁਝ ਦਿਨ ਜਦੋਂ ਦੁੱਖ ਭੁੱਖ ਦੇ ਸਹਿਤ ਬਤੀਤ ਕੀਤੇ ਹਨ
ਬਹੁਰ ਅਨੰਤ ਕਿਤ ਚਲ ਬੇਚਹਿਓ।
ਤੇ ਫਿਰ ਸਾਧ ਸੰਗਤ ਜੀ ਕਹਿੰਦੇ ਹਨ ਕਿ ਪਤਾ ਲੱਗਾ ਵੀ ਇੱਕ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਤੀਰਥ ਵਸਾਉਣਾ ਹੈ, ਤੇ ਇਹ ਬੀਬੀ ਰਜਨੀ ਸਾਧ ਸੰਗਤ ਜੀ ਆਪਣੇ ਕੋਹੜੇ ਪਤੀ ਕੋਹੜੀ ਪਤੀ ਨੂੰ ਲੈ ਕੇ ਤੇ ਚੱਲਣ ਵਾਸਤੇ ਸਾਧ ਸੰਗਤ ਜੀ ਤਿਆਰ ਹੋਈ ਵੀ ਕਿਵੇਂ ਨਾ ਕਿਵੇਂ ਮੈਂ ਪਹੁੰਚ ਕਰਾਂ ਗੁਰੂ ਸਾਹਿਬ ਤੱਕ, ਕੀ ਪਤਾ ਮੇਰੇ ਭਾਗਾਂ ਨੂੰ ਇਹਦੇ ਭਾਗ ਵੀ ਸਵੱਲੇ ਹੋ ਜਾਣ।
ਤਿਸ ਪੁਰ ਰਹੀ ਨ ਬਹੁ ਦੁਖਿਆਰੀ।
ਹੁਣ ਸਾਧ ਸੰਗਤ ਜੀ ਕਹਿੰਦੇ ਇਹ ਦੁੱਖਾਂ ਦੀ ਮਾਰੀ ਹੋਈ ਰਜਨੀ ਉਸ ਘਰ ਦੇ ਵਿੱਚ ਨਾ ਰਹੀ, ਫਿਰ ਆਪਣੇ ਪਤੀ ਨੂੰ ਠੀਕ ਕਰਨ ਵਾਸਤੇ ਵੀ ਚਲੋ ਕਿਸੇ ਨਾ ਕਿਸੇ ਮਹਾਂਪੁਰਖ ਦੇ ਕੋਲ ਜਾ ਕੇ ਇਹਦਾ ਕੋਹੜ ਠੀਕ ਹੋ ਜਾਏ, ਰਾਜੀ ਬਾਜੀ ਹੋ ਜਾਏ।
ਤੇ ਕਹਿਣ ਲੱਗੇ ਵੀ ਆਪਣਾ ਘਰ ਘਾਟ ਸੰਭਾਲ ਲਵੇ। ਤੋ ਇਸ ਤਰ੍ਹਾਂ ਸਾਧ ਸੰਗਤ ਜੀ ਇਹ ਕੋਹੜੇ ਪਤੀ ਨੂੰ ਲੈ ਕੇ ਤੁਰੀ ਹੈ।
ਪਤੀ ਬ੍ਰਤ ਧਰਮ ਮਹਾ ਦ੍ਰਿੜ ਧਾਰੀ।
ਤੇ ਮਨ ਦੇ ਵਿੱਚ ਸਾਧ ਸੰਗਤ ਜੀ ਪਤੀ ਬਰਤਾ ਜਿਹੜਾ ਧਰਮ ਹੈ ਉਹਨੂੰ ਦ੍ਰਿੜ ਕੀਤਾ ਹੈ।
ਪਤੀ ਕੁਸ਼ਟੀ ਕੋ ਧਰ ਵਿੱਚ ਖਾਰੀ।
ਤੋ ਕਹਿਣ ਲੱਗੇ ਆਪਣੇ ਪਤੀ ਨੂੰ ਇੱਕ ਖਾੜੀ ਦੇ ਵਿੱਚ, ਖਾਰੀ ਦੇ ਵਿੱਚ, ਭਾਵ ਕਿ ਰੇਹੜੀ ਜਿਹੜੀ ਚਾਰ ਪਹੀਆਂ ਦੇ ਉੱਤੇ ਚੱਲਣ ਵਾਲੀ, ਉਹਦੇ ਵਿੱਚ ਰੱਖ ਕੇ
ਅਪਰ ਗ੍ਰਾਮ ਤੇ ਮਾਂਗ ਆਹਾਰੀ।
ਤੋ ਕਹਿਣ ਲੱਗੇ ਹੌਲੀ ਹੌਲੀ ਇਹ ਚੱਲੀ ਹੈ। ਤੋ ਕਹਿੰਦੇ ਹਨ ਕਿ ਜਿੱਥੇ ਕਿਤੇ ਪਿੰਡ ਆ ਜਾਂਦਾ ਵਿਚਾਰੀ ਦੋ ਚਾਰ ਘਰਾਂ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਣੀ ਲੈ ਆਉਂਦੀ ਹੈ, ਦੋ ਆਪ ਛਕ ਲੈਂਦੀ ਹੈ ਤੇ ਦੋ ਆਪਣੇ ਪਤੀ ਨੂੰ ਛਕਾ ਦਿੰਦੀ ਹੈ।
ਪਿਤ ਕੇ ਪੁਰਨਾ ਜਾਚਨਾ ਕਰੇ ਹਉ।
ਤੇ ਕਹਿਣ ਲੱਗੇ ਕਿ ਮਨ ਦੇ ਵਿੱਚ ਨਾ ਸਾਧ ਸੰਗਤ ਜੀ ਆ ਗਿਆ ਵੀ ਮੈਂ ਹੁਣ ਆਪਦੇ ਉਹ ਕਹਿਣ ਲੱਗੇ ਪੱਟੀ ਦੇ ਵਿੱਚੋਂ ਲੰਘਣ ਲੱਗੀ ਪਰ ਪਿਓ ਦੇ ਪਿੰਡ ਨਹੀਂ ਵੜੀ ਹੈਗੀ। ਫਿਰ ਕਹਿਣ ਲੱਗੇ ਨਹੀਂ, ਕਹਿਣ ਲੱਗੇ ਵੀ ਜੇ ਸੁੱਖ ਦੇਣੇ ਹੁੰਦੇ ਪਰਮਾਤਮਾ ਨੇ ਤੇ ਮੈਨੂੰ ਇੱਥੇ ਦੇ ਦੇਣੇ ਸੀ, ਪਰ ਉਹਦੀ ਰਜ਼ਾ ਨਹੀਂ ਆਈ। ਤੇ ਇਸ ਕਰਕੇ ਨਾ ਜੀ ਉੱਥੋਂ ਆਪਦੇ ਪਤੀ ਨੂੰ ਖਿੱਚ ਕੇ ਤੇ ਅੱਗੇ ਤੁਰ ਪਈ ਹੈ।
ਅਪਰ ਪੁਰਨ ਤੇ ਉਦਰ ਸੋ ਭਰੇ ਹਉ।
ਤੋ ਕਹਿਣ ਲੱਗੇ ਵੀ ਹੋਰਾਂ ਪਿੰਡਾਂ ਦੇ ਵਿੱਚ ਜਾਂਦੀ ਹੈ ਹੌਲੀ ਹੌਲੀ, ਮੰਗ ਕੇ ਵਿਚਾਰੀ ਛਕ ਲੈਂਦੀ। ਵਾਕਈ ਸਾਧ ਸੰਗਤ ਜੀ ਇਹ ਰੱਬ ਦੀਆਂ ਖੇਡਾਂ ਦਾ ਕੋਈ ਪਤਾ ਨਹੀਂ ਹੈ, ਕੋਈ ਪਤਾ ਨਹੀਂ ਜੀਵਨ ਦੇ ਵਿੱਚ ਕਿਹੜੀ ਘੜੀ ਕੀ ਵਾਪਰ ਜਾਣਾ ਜੀ। ਇਸੇ ਕਰਕੇ ਧੰਨ ਬਾਬਾ ਨਾਮਦੇਵ ਜੀ ਵੀ ਇੱਕ ਗੱਲ ਕਹਿੰਦੇ ਨੇ, ਕਹਿੰਦੇ ਕਬਹੂ ਖੀਰ ਖਾਂਡ ਘੀਓ ਨਾ ਭਾਵੈ, ਕਬਹੂ ਕੂਰਨ ਚਨੇ ਬਿਨਾਵੈ। ਕਹਿਣ ਲੱਗੇ ਕਈ ਵਾਰੀ ਸਾਧ ਸੰਗਤ ਜੀ ਬੰਦਾ ਖੀਰ ਵਾਲੀ ਖੰਡ, ਖੰਡ ਵਾਲੀ ਖੀਰ ਨੂੰ ਜਿਹਦੇ ਵਿੱਚ ਘਿਓ ਪਾਇਆ ਹੁੰਦਾ ਉਹਨੂੰ ਵੀ ਚਲਾ ਚਲਾ ਕੇ ਮਾਰਦਾ, ਉਹਦੇ ਤੋਂ ਵੀ ਨੱਕ ਮੂੰਹ ਵੱਟਦਾ, ਅੱਜ ਇਹ ਨਹੀਂ ਠੀਕ ਬਣਿਆ, ਅੱਜ ਉਹ ਨਹੀਂ ਠੀਕ ਬਣਿਆ ਹੈਗਾ। ਅਤੇ ਕਹਿਣ ਲੱਗੇ ਕਈ ਵਾਰੀ ਸਾਧ ਸੰਗਤ ਜੀ ਹੁੰਦਾ ਜੀ ਵੀ ਕੂੜੇ ਦੇ ਵਿੱਚੋਂ ਸਾਧ ਸੰਗਤ ਜੀ ਉਹ ਚੁਣ ਕੇ ਖਾਣ ਨੂੰ ਲਾ ਸਕਦਾ ਜੀ। ਇਸ ਕਰਕੇ ਬਾਬਾ ਨਾਮਦੇਵ ਜੀ ਕਹਿੰਦੇ ਜਿਉਂ ਰਾਮ ਰਾਖੈ ਤਿਉ ਰਹੀਐ ਰੇ ਭਾਈ।
ਭਾਈ।
ਹੇ ਮੇਰੇ ਭਰਾਵਾ, ਜਿਵੇਂ ਰੱਬ ਤੈਨੂੰ ਰੱਖ ਰਿਹਾ ਨਾ, ਬਸ ਉਹਦਾ ਸ਼ੁਕਰ ਕਰੀ ਜਾ ਵੀ ਸ਼ੁਕਰ ਹੈ ਤੇਰਾ, ਸ਼ੁਕਰ ਹੈ ਤੇਰਾ, ਜਿਹੜੀ ਘੜੀ ਲੰਘ ਰਹੀ ਹੈ ਤੇਰਾ ਸ਼ੁਕਰ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਵਿਚਾਰੀ ਜਨ ਲੰਮੰਗਦੀ ਫਿਰਦੀ ਵਿਚਾਰੀ ਘਰ ਘਰ ਦੋ ਦੋ ਟੁਕੜੇ ਆਪ ਛਕ ਲੈਂਦੀ ਏ, ਦੋ ਟੁਕੜੇ ਉਹਨੂੰ ਛਕਾ ਦਿੰਦੀ ਏ ਅਤੇ ਤੁਰੀ ਜਾ ਰਹੀ ਹੈ।
ਜਾਚਤ ਅੰਨ ਆਨਤੀ ਤੇਤੋ।
ਹਾਂ, ਜਿੰਨੀ ਕੁ ਲੋੜ ਹੁੰਦੀ ਹੈ ਨਾ ਓਨਾ ਕੁ ਇਹ ਅੰਨ ਮੰਗ ਲੈਂਦੀ ਹੈ।
ਪਤੀ ਅਰ ਆਪ ਖਾਏ ਲੈ ਜੇਤੋ।
ਹਾਂ, ਜਿੰਨਾ ਕੁ ਇਹਦਾ ਪਤੀ ਛਕ ਲੈਂਦਾ ਅਤੇ ਕੁਛ ਦੋ ਪ੍ਰਸ਼ਾਦੇ ਆਪ ਛਕ ਲੈਂਦੀ, ਇਹਦੇ ਤੋਂ ਵੱਧ ਨਹੀਂ ਮੰਗਦੀ ਹੈ।
ਮਹਾ ਸੁਧਰਮਾ ਧਾਰਤ ਧਰਮ।
ਤੋ ਕਹਿਣ ਲੱਗੇ ਵੀ ਜਿਹੜਾ ਸਾਰਿਆਂ ਤੋਂ ਵੱਡਾ ਧਰਮ ਹੈ ਨਾ ਪਤੀ ਬਰਤਾ ਧਰਮ, ਸੰਤੋਖੀ ਸੰਤੋਖ ਵਾਲਾ ਧਰਮ, ਉਹ ਇਸ ਬੇਟੀ ਦੇ ਮਨ ਦੇ ਵਿੱਚ ਹੈ।
ਨਿਜ ਪਤੀ ਤੇ ਨ ਧਾਰਿਓ ਭਰਮ।
ਹਾਂ, ਆਪਣੇ ਪਤੀ ਦੇ ਉੱਤੇ ਕੋਈ ਉਹਨੇ ਗਿਲਾ ਨਹੀਂ ਕੀਤਾ ਹੈਗਾ ਵੀ ਤੂੰ ਕੋਹੜ ਹੈ, ਕੰਗਲਾ ਹੈ, ਵੀ ਮੈਂ ਪਿਤਾ ਦੇ ਨੇ ਪਿਤਾ ਨੇ ਮੇਰੇ ਤੇਰੇ ਮੈਨੂੰ ਤੇਰੇ ਨਾਲ ਲੜ ਲੜ ਲਾ ਦਿੱਤਾ ਤੇ ਮੈਂ ਤਾਂ ਆ ਗਈ ਹਾਂ। ਨਹੀਂ, ਕਹਿਣ ਲੱਗੀ ਨਹੀਂ, ਤੂੰ ਮੇਰੇ ਵਾਸਤੇ ਰੱਬ ਹੈ, ਤੂੰ ਮੇਰੇ ਵਾਸਤੇ ਸਭ ਕੁਝ ਹੈ। ਤੋ ਜੋ ਤੂੰ, ਕਿਉਂਕਿ ਰੱਬ ਜੀ ਨੇ ਤੈਨੂੰ ਮੇਰੇ ਭਾਗਾਂ ਦੇ ਵਿੱਚ ਲਿਖਿਆ, ਨਾਨਕ ਸਤਿਗੁਰੂ ਤੇਨਾ ਮਿਲਾਇਆ ਜਿਨ ਧੁਰੇ ਪਿਆ ਸੰਜੋਗ, ਤੇਰੇ ਤੇ ਮੇਰੇ ਸੰਜੋਗ ਵਾਹਿਗੁਰੂ ਜੀ ਨੇ ਬਣਾਏ ਨੇ। ਤੇ ਸਾਧ ਸੰਗਤ ਜੀ ਇਸ ਤਰ੍ਹਾਂ ਬੜੇ ਪਿਆਰ ਦੇ ਨਾਲ ਨਾ ਜੀ ਉਹਨੂੰ ਇਹ ਨਹੀਂ ਅਹਿਸਾਸ ਹੋਣ ਦਿੰਦੀ ਵੀ ਤੂੰ ਕੰਗਲਾ ਹੈ, ਤੂੰ ਕੋਹੜੀ ਹੈ, ਤੂੰ ਪਿੰਗਲਾ ਹੈ, ਤੂੰ ਤੁਰ ਨਹੀਂ ਸਕਦਾ, ਤੂੰ ਕੁਝ ਕਰ ਨਹੀਂ ਸਕਦਾ। ਨਹੀਂ, ਉਹਦਾ ਸਾਧ ਸੰਗਤ ਜੀ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ ਗਈ ਹੈ।
ਸੀਸ ਉਠਾਇਓ ਫਿਰੈ ਸੋ ਜਹ ਕਹੈ।
ਪੈ ਸੀਸ ਉਠਾਏ ਤੋਂ ਕਹਿਣ ਤੋਂ ਭਾਵ ਹੈ ਕਿ ਸਿਰ ਤੇ ਚੁੱਕੀ ਫਿਰਦੀ ਹੈ ਜੀ। ਸਿਰ ਤੋਂ ਚੁੱਕਣਾ ਭਾਵ ਕਿ ਕਦੀ ਉਹਦਾ ਸਾਥ ਨਹੀਂ ਛੱਡਦੀ ਹੈ।
ਜਾਚੈ ਅੰਨ ਪੋਖ ਬੇਹਿਤ ਤਹਿ।
ਤੋ ਇਸ ਤਰ੍ਹਾਂ ਸਾਧ ਸੰਗਤ ਜੀ ਉਹਨੂੰ ਮੰਗ ਮੁੰਗ ਕੇ ਛਕਾ ਰਹੀ ਹੈ ਵਿਚਾਰੀ, ਉਹਦਾ ਪਾਲਣ ਪੋਸ਼ਣ ਕਰ ਰਹੀ ਹੈ।
ਨਿਕਟ ਗ੍ਰਾਮ ਕੇ ਦੇਤ ਉਤਾਰ।
ਤੋ ਕਹਿਣ ਲੱਗੇ ਵੀ ਜਿੱਥੇ ਸਾਧ ਸੰਗਤ ਜੀ ਪਿੰਡ ਨੇੜੇ ਆ ਜਾਂਦਾ ਹੈ ਜੀ, ਹੈ ਨਾ, ਉਹ ਪਿੰਡ ਤੋਂ ਬਾਹਰ-ਬਾਹਰ ਫਿਰ ਉਸ ਖਾਰੀ ਨੂੰ ਕਿਸੇ ਦਰਖਤ ਦੇ ਥੱਲੇ ਖੜਾ ਕਰ ਦਿੰਦੀ ਹੈ ਤੇ ਆਪ ਵਿਚਾਰੀ ਫਿਰ ਪਿੰਡ ਦੇ ਵਿੱਚ ਮੰਗਣ ਚਲੀ ਜਾਂਦੀ ਹੈ। ਤੋ ਕਿਵੇਂ ਇਹ ਸਾਧ ਸੰਗਤ ਜੀ ਉਸ ਅੰਮ੍ਰਿਤ ਸਰੋਵਰ ਤੱਕ ਪਹੁੰਚੇਗੀ? ਤੋ ਸਾਧ ਸੰਗਤ ਜੀ ਕਿਵੇਂ ਉੱਥੇ ਉਹ ਕਾਵਾਂ ਨੂੰ ਸਾਧ ਸੰਗਤ ਜੀ ਨਹਾਉਂਦਿਆਂ ਵੇਖ ਕੇ ਤੇ ਇਹਦੇ ਮਨ ਦੇ ਵਿੱਚ ਆਏਗਾ ਵੀ ਮੈਂ ਵੀ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰ ਲਵਾਂ। ਉਹ ਆਪਾਂ ਕੱਲ੍ਹ ਨੂੰ ਸੁਣਾਂਗੇ ਜੀ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਬਖਸ਼ ਲੈਣੀਆਂ। ਆਓ ਸਾਰੇ ਰਲ ਮਿਲ ਕੇ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਹਾਜ਼ਰੀ ਲਵਾਈਏ ਜੀ।